ਤੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਪੁਲਿਸ ਸਖਤ ਨਾਕੇਬੰਦੀ ਕਰਕੇ ਛਾਪੇਮਾਰੀ ਕਰ ਰਹੀ ਹੈ ਤੇ ਨਸ਼ੇ ਦੀਆਂ ਵੱਡੀਆਂ ਖੇਪਾਂ ਬਰਾਮਦ ਕੀਤੀਆਂ ਜਾ ਰਹੀਆਂ ਨੇ। ਉੱਥੇ ਦੂਜੇ ਪਾਸੇ ਨਸ਼ਾ ਤਸਕਰਾਂ ਦੇ ਘਰ ਵੀ ਤੋੜੇ ਜਾ ਰਹੇ ਨੇ। ਇਸੇ ਕੜੀ ਵਿੱਚ ਅੰਮ੍ਰਿਤਸਰ ਪੁਲਿਸ ਵੱਲੋਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਚੈਕਿੰਗ ਮੁਹਿੰਮ ਚਲਾਈ ਗਈ ਤੇ ਰੇਲਵੇ ਸਟੇਸ਼ਨ ਤੇ ਹਰ ਆਉਣ ਜਾਣ ਵਾਲੇ ਯਾਤਰੀ ਦੇ ਬੈਗ ਚੈੱਕ ਕੀਤੇ ਗਏ। ਇਸ ਮੌਕੇ ACP HS Sandhu ਨੇ ਕਿਹਾ ਕਿ ਅਸੀਂ ਨਾਕੇ ਲਗਾ ਕੇ ਵਾਹਨਾਂ ਦੀ ਚੈਕਿੰਗ ਕਰ ਰਹੇ ਹਾਂ ਤੇ ਬੱਸ ਸਟੈਂਡ, ਰੇਲਵੇ ਸਟੇਸ਼ਨ ਕਈ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਅਣਸੁਖਾਵੀਂ ਘਟਨਾ ਨਾ ਵਾਪਰੇ। ਤੇ ਇਸ ਦੌਰਾਨ ਪੁਲਿਸ ਨੇ ਯਾਤਰੀਆਂ ਨੂੰ ਅਪੀਲ ਕਰਦੇ ਕਿਹਾ ਕਿ ਕੋਈ ਵੀ ਲਾਵਾਰਿਸ ਵਸਤੂ ਨਜ਼ਰ ਆਉਂਦੀ ਹੈ ਤਾਂ ਇਸ ਦੀ ਸੂਚਨਾ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਜਾਵੇ।
ਜੋ ਸੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਵੈਸੇ ਤੇ ਰੂਟੀਨ ਵਾਈਜ਼ ਹੀ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਭੀੜ ਭੜੱਕੇ ਵਾਲੀਆਂ ਜਗ੍ਹਾ ਦੀ ਚੈਕਿੰਗ ਕਰਾਉਂਦੇ ਰਹਿੰਦੇ ਹਾਂ। ਉਸੇ ਰੂਟੀਨ 'ਚ ਅਸੀਂ ਅੱਜ ਜਿਹੜੀ ਆ GRP ਤੇ RPF ਦੀ ਟੀਮ ਤੇ ਨਾਲ ਸਾਡਾ ਡੌਗ ਸਕੁਆਡ, ਐਂਟੀ ਸੈਬੋਟੇਜ ਟੀਮ ਦੇ ਨਾਲ ਰੇਲਵੇ ਸਟੇਸ਼ਨ ਦੀ ਤੇ ਜਿਹੜੀ ਆਸੇ-ਪਾਸੇ ਪਾਰਕਿੰਗ ਵਗੈਰਾ ਦੀ ਜਿਹੜੀ ਆ ਚੈਕਿੰਗ, ਉਹ ਅਸੀਂ ਕਰਾ ਰਹੇ ਹਾਂ। ਇਨਪੁਟ ਤੇ ਚਲੋ ਜੀ ਆਉਂਦੀਆਂ ਰਹਿੰਦੀਆਂ ਵਾ, ਪਰ ਅਸੀਂ ਫਿਰ ਵੀ ਕਿ ਕੋਈ ਸ਼ਰਾਰਤੀ ਬੰਦਾ ਜਿਹੜਾ ਉਹ ਇੱਥੇ ਕੋਈ ਆਪਣਾ ਸ਼ਰਾਰਤ ਨਾ ਕਰ ਸਕੇ, ਉਸ ਨੂੰ ਰੋਕਣ ਲਈ ਅਸੀਂ ਕਰਾ ਰਹੇ ਹਾਂ। ਬਿਲਕੁਲ ਜੀ, ਇਹ ਅੱਗੇ ਵੀ ਚੱਲਦੀ ਆ ਤੇ ਹੁਣ ਵੀ ਜਿਹੜੀ ਅਸੀਂ ਅੱਜ ਵੀ ਕੀਤੀ ਆ ਤੇ ਅੱਗੇ ਵੀ ਕਰਦੇ ਰਹਾਂਗੇ। ਇੱਕ ਬੈਗ ਮਿਲਿਆ ਸੀ, ਉਹ ਲਵਾਰਸ ਸੀ, ਪਰ ਉਹਦੇ ਵਿੱਚੋਂ ਕੋਈ ਆਬਜੈਕਸ਼ਨੇਬਲ ਚੀਜ਼ ਬਰਾਮਦ ਨਹੀਂ ਹੋਈ, ਉਹ ਅਸੀਂ ਕਬਜ਼ੇ 'ਚ ਲੈ ਲਿਆ। ਉਹਦੀ ਵੀ ਅਸੀਂ ਚੈੱਕ ਕਰਾ ਰਹੇ, ਜਿਹੜੀ ਕੋਈ ਵਿਦਆਊਟ ਨੰਬਰ ਜਾਂ ਕੋਈ ਬੜੇ ਚਿਰ ਤੋਂ ਲੱਗੀ ਆ, ਉਹਦੀ ਅਸੀਂ ਆਪਣੇ ਚੈੱਕ ਕਰਾ ਰਹੇ। ਇਹੋ ਜੀ ਕਿ ਜਿਹੜਾ ਕੋਈ ਅਸੀਂ ਤੇ ਇਹ ਸਾਡਾ ਇੱਕ ਹੈਗਾ ਵਾ ਕਿ ਇਹਦੇ ਕਰਕੇ ਵੀ ਕੋਈ ਸ਼ਰਾਰਤੀ ਬੰਦਾ ਜਿਹੜਾ ਵਾ ਉਹ ਸਾਡੇ ਰੇਲਵੇ ਸਟੇਸ਼ਨ ਤੇ ਇੱਥੇ ਕੋਈ ਪਧਾਰ ਹੀ ਨਾ ਸਕੇ ਤੇ ਨਾ ਹੀ ਕੋਈ ਸ਼ਰਾਰਤ। ਸ਼ਹਿਰ ਵਾਸੀਆਂ ਨੂੰ ਇਹੋ ਆ ਜੀ ਵੀ ਪੁਲਿਸ ਦਾ ਸਾਥ ਦਿਓ। ਜੇ ਉਹਨਾਂ ਨੂੰ ਕੋਈ ਸ਼ੱਕੀ ਬੰਦੇ ਦੀ ਮੂਵਮੈਂਟ ਜਾਂ ਕੋਈ ਸ਼ੱਕੀ ਚੀਜ਼ ਮਿਲਦੀ ਆ ਤਾਂ ਉਹਦੇ ਬਾਰੇ ਤੁਰੰਤ ਸਾਡੇ ਕੰਟਰੋਲ ਰੂਮ ਤੇ ਜਾਂ ਸਾਡੇ ਅਫਸਰਾਂ ਦੇ ਵੀ ਨੰਬਰ ਹੈਗੇ ਆ ਆਮ ਪਬਲਿਕ ਕੋਲ, ਉਹਦੇ ਬਾਰੇ ਸਾਨੂੰ ਸੂਚਨਾ ਦਿਓ। ਬਿਲਕੁਲ ਜੀ, ਹਾਂਜੀ, ਉਹ ਅਸੀਂ ਜਿਹੜੀ ਸਾਡੀ GRP ਦੀ ਟੀਮ ਹੈ, ਤੁਸੀਂ ਸਾਡੇ ਧਿਆਨ 'ਚ ਲਿਆਤਾ ਵਾ, ਅਸੀਂ ਇਹਨਾਂ ਨੂੰ ਦੱਸ ਦਿੰਦੇ ਹਾਂ ਕਿ ਉੱਥੇ ਵੀ ਜਿਹੜੇ ਸਮਾਨ ਕੋ ਉਤਾਰ ਦਿੰਦੇ ਆ, ਉਹਨੂੰ ਚੈੱਕ।
ਇਸ ਦੌਰਾਨ ਪੁਲਿਸ ਨੂੰ ਰੇਲਵੇ ਸਟੇਸ਼ਨ ਤੇ ਚੈਕਿੰਗ ਦੌਰਾਨ ਇੱਕ ਸ਼ੱਕੀ ਬੈਗ ਮਿਲਿਆ। ਜਦੋਂ ਬੈਗ ਦੀ ਚੈਕਿੰਗ ਕੀਤੀ ਗਈ ਤਾਂ ਉਸ ਵਿੱਚੋਂ ਕੋਈ ਵੀ ਆਪੱਤੀਜਨਕ ਚੀਜ਼ ਨਹੀਂ ਮਿਲੀ, ਪਰ ਫਿਰ ਵੀ ਜਾਂਚ ਕੀਤੀ ਜਾ ਰਹੀ ਹੈ। ਤੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਪੁਲਿਸ ਸਖਤ ਨਾਕੇਬੰਦੀ ਕਰਕੇ ਛਾਪੇਮਾਰੀ ਕਰ ਰਹੀ ਹੈ ਤੇ ਨਸ਼ੇ ਦੀਆਂ ਵੱਡੀਆਂ ਖੇਪਾਂ ਬਰਾਮਦ ਕੀਤੀਆਂ ਜਾ ਰਹੀਆਂ ਨੇ। ਉੱਥੇ ਦੂਜੇ ਪਾਸੇ ਨਸ਼ਾ ਤਸਕਰਾਂ ਦੇ ਘਰ ਵੀ ਤੋੜੇ ਜਾ ਰਹੇ ਨੇ। ਇਸੇ ਕੜੀ ਵਿੱਚ ਅੰਮ੍ਰਿਤਸਰ ਪੁਲਿਸ ਵੱਲੋਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਚੈਕਿੰਗ ਮੁਹਿੰਮ ਚਲਾਈ ਗਈ ਤੇ ਰੇਲਵੇ ਸਟੇਸ਼ਨ ਤੇ ਹਰ ਆਉਣ ਜਾਣ ਵਾਲੇ ਯਾਤਰੀ ਦੇ ਬੈਗ ਚੈੱਕ ਕੀਤੇ ਗਏ। ਇਸ ਮੌਕੇ ACP HS Sandhu ਨੇ ਕਿਹਾ ਕਿ ਅਸੀਂ ਨਾਕੇ ਲਗਾ ਕੇ ਵਾਹਨਾਂ ਦੀ ਚੈਕਿੰਗ ਕਰ ਰਹੇ ਹਾਂ ਤੇ ਬੱਸ ਸਟੈਂਡ, ਰੇਲਵੇ ਸਟੇਸ਼ਨ ਕਈ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਅਣਸੁਖਾਵੀਂ ਘਟਨਾ ਨਾ ਵਾਪਰੇ। ਤੇ ਇਸ ਦੌਰਾਨ ਪੁਲਿਸ ਨੇ ਯਾਤਰੀਆਂ ਨੂੰ ਅਪੀਲ ਕਰਦੇ ਕਿਹਾ ਕਿ ਕੋਈ ਵੀ ਲਾਵਾਰਿਸ ਵਸਤੂ ਨਜ਼ਰ ਆਉਂਦੀ ਹੈ ਤਾਂ ਇਸ ਦੀ ਸੂਚਨਾ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਜਾਵੇ।
ਜੋ ਸੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਵੈਸੇ ਤੇ ਰੂਟੀਨ ਵਾਈਜ਼ ਹੀ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਭੀੜ ਭੜੱਕੇ ਵਾਲੀਆਂ ਜਗ੍ਹਾ ਦੀ ਚੈਕਿੰਗ ਕਰਾਉਂਦੇ ਰਹਿੰਦੇ ਹਾਂ।
ਉਸੇ ਰੂਟੀਨ 'ਚ ਅਸੀਂ ਅੱਜ ਜਿਹੜੀ ਆ GRP ਤੇ RPF ਦੀ ਟੀਮ ਤੇ ਨਾਲ ਸਾਡਾ ਡੌਗ ਸਕੁਆਡ ਐਂਟੀ ਸੈਬੋਟੇਜ team ਦੇ ਨਾਲ ਰੇਲਵੇ ਸਟੇਸ਼ਨ ਦੀ ਤੇ ਜਿਹੜੀ ਆਸੇ-ਪਾਸੇ ਪਾਰਕਿੰਗ ਵਗੈਰਾ ਦੀ ਜਿਹੜੀ ਆ ਚੈਕਿੰਗ ਉਹ ਅਸੀਂ ਕਰਾ ਰਹੇ ਹਾਂ। ਇਨਪੁਟ ਤੇ ਚਲੋ ਜੀ ਆਉਂਦੀਆਂ ਰਹਿੰਦੀਆਂ ਵਾ, ਪਰ ਅਸੀਂ ਫਿਰ ਵੀ ਕਿ ਕੋਈ ਸ਼ਰਾਰਤੀ ਬੰਦਾ ਜਿਹੜਾ ਉਹ ਇੱਥੇ ਕੋਈ ਆਪਣਾ ਸ਼ਰਾਰਤ ਨਾ ਕਰ ਸਕੇ, ਉਸ ਨੂੰ ਰੋਕਣ ਲਈ ਅਸੀਂ ਕਰਾ ਰਹੇ ਹਾਂ। ਬਿਲਕੁਲ ਜੀ, ਇਹ ਅੱਗੇ ਵੀ ਚੱਲਦੀ ਆ ਤੇ ਹੁਣ ਵੀ ਜਿਹੜੀ ਅਸੀਂ ਅੱਜ ਵੀ ਕੀਤੀ ਆ ਤੇ ਅੱਗੇ ਵੀ ਕਰਦੇ ਰਹਾਂਗੇ। ਇੱਕ ਬੈਗ ਮਿਲਿਆ ਸੀ, ਉਹ ਲਵਾਰਸ ਸੀ, ਪਰ ਉਹਦੇ ਵਿੱਚੋਂ ਕੋਈ ਆਬਜੈਕਸ਼ਨੇਬਲ ਚੀਜ਼ ਬਰਾਮਦ ਨਹੀਂ ਹੋਈ, ਉਹ ਅਸੀਂ ਕਬਜ਼ੇ 'ਚ ਲੈ ਲਿਆ। ਉਹਦੀ ਵੀ ਅਸੀਂ ਚੈੱਕ ਕਰਾ ਰਹੇ, ਜਿਹੜੀ ਕੋਈ ਵਿਦਆਊਟ ਨੰਬਰ ਜਾਂ ਕੋਈ ਬੜੇ ਚਿਰ ਤੋਂ ਲੱਗੀ ਆ, ਉਹਦੀ ਅਸੀਂ ਆਪਣੇ ਚੈੱਕ ਕਰਾ ਰਹੇ। ਇਹੋ ਜੀ ਕਿ ਜਿਹੜਾ ਕੋਈ ਅਸੀਂ ਤੇ ਇਹ ਸਾਡਾ ਇੱਕ ਹੈਗਾ ਵਾ ਕਿ ਇਹਦੇ ਕਰਕੇ ਵੀ ਕੋਈ ਸ਼ਰਾਰਤੀ ਬੰਦਾ ਜਿਹੜਾ ਵਾ ਉਹ ਸਾਡੇ ਰੇਲਵੇ ਸਟੇਸ਼ਨ ਤੇ ਇੱਥੇ ਕੋਈ ਪਧਾਰ ਹੀ ਨਾ ਸਕੇ ਤੇ ਨਾ ਹੀ ਕੋਈ ਸ਼ਰਾਰਤੀ। ਸ਼ਹਿਰ ਵਾਸੀਆਂ ਨੂੰ ਇਹੋ ਆ ਜੀ ਵੀ ਪੁਲਿਸ ਦਾ ਸਾਥ ਦਿਓ, ਜੇ ਉਹਨਾਂ ਨੂੰ ਕੋਈ ਸ਼ੱਕੀ ਬੰਦੇ ਦੀ ਮੂਵਮੈਂਟ ਜਾਂ ਕੋਈ ਸ਼ੱਕੀ ਚੀਜ਼ ਮਿਲਦੀ ਆ ਤਾਂ ਉਹਦੇ ਬਾਰੇ ਤੁਰੰਤ ਸਾਡੇ ਕੰਟਰੋਲ ਰੂਮ ਤੇ ਜਾਂ ਸਾਡੇ ਅਫਸਰਾਂ ਦੇ ਵੀ ਨੰਬਰ ਹੈਗੇ ਆ ਆਮ ਪਬਲਿਕ ਕੋਲ, ਉਹਦੇ ਬਾਰੇ ਸਾਨੂੰ ਸੂਚਨਾ ਦਿਓ। ਬਿਲਕੁਲ ਜੀ, ਹਾਂਜੀ, ਉਹ ਅਸੀਂ ਜਿਹੜੀ ਸਾਡੀ GRP ਦੀ ਟੀਮ ਹੈ, ਤੁਸੀਂ ਸਾਡੇ ਧਿਆਨ 'ਚ ਲਿਆਤਾ ਵਾ, ਅਸੀਂ ਇਹਨਾਂ ਨੂੰ ਦੱਸ ਦਿੰਦੇ ਹਾਂ ਕਿ ਉੱਥੇ ਵੀ ਜਿਹੜੇ ਸਮਾਨ ਕੋ ਉਤਾਰ ਦਿੰਦੇ ਆ ਉਹਨੂੰ ਚੈੱਕ।
ਇਸ ਦੌਰਾਨ ਪੁਲਿਸ ਨੂੰ ਰੇਲਵੇ ਸਟੇਸ਼ਨ ਤੇ ਚੈ/ਕਿੰ/ਗ ਦੌਰਾਨ ਇੱਕ ਸ਼ੱਕੀ ਬੈਗ ਮਿਲਿਆ। ਜਦੋਂ ਬੈਗ ਦੀ ਚੈਕਿੰਗ ਕੀਤੀ ਗਈ ਤਾਂ ਉਸ ਵਿੱਚੋਂ ਕੋਈ ਵੀ ਆਪੱਤੀਜਨਕ ਚੀਜ਼ ਨਹੀਂ ਮਿਲੀ, ਪਰ ਫਿਰ ਵੀ ਜਾਂਚ ਕੀਤੀ ਜਾ ਰਹੀ ਹੈ।